ਜੀ ਸਰ।
ਮੈਂ ਕਸਤੂਰੀ ਲਾਲ, DSP operation and security, police ਜ਼ਿਲ੍ਹਾ ਬਟਾਲਾ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਤੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੂਰਬ ਸੰਧਿਆ ਵਿੱਚ ਮੈਂ ਪੂਰੇ ਬਟਾਲਾ ਨਿਵਾਸੀਆਂ ਨੂੰ ਅਤੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਮਾਣਯੋਗ SSP Batala Shri Sohail Qasem Mir ਜੀ ਦੇ ਦਿਸ਼ਾ ਨਿਰਦੇਸ਼ ਮੁਤਾਬਕ ਆਪਾਂ ਵਿਆਹ ਦੇ ਸਿਕਿਉਰਿਟੀ ਪ੍ਰਬੰਧ ਜਿਹੜੇ ਆ ਉਹ ਕੀਤੇ ਜਾ ਰਹੇ ਨੇ। ਹਰ ਤਰ੍ਹਾਂ ਦੇ ਚੱਪਾ ਚੱਪਾ ਦੇ ਆਪਾਂ ਇਹ ਪੁਲਿਸ ਫੋਰਸ ਖੜ੍ਹੀ ਹੋਏਗੀ। ਪੂਰੇ ਜ਼ਿਲ੍ਹੇ ਨੂੰ ਆਪਾਂ ਇੱਕ ਸੈਕਟਰ ਵਾਈਜ਼ ਜ਼ੋਨ 'ਚ ਵੰਡਿਆ ਜਾਏਗਾ ਅਤੇ ਇਸ ਕਰਕੇ ਆਮ ਲੋਕ ਜਨਤਾ ਨੂੰ ਸਾਡੀ ਅਪੀਲ ਹੈ ਕਿ ਉਹ ਸਾਨੂੰ ਸਹਿਯੋਗ ਦੇਣ ਤਾਂ ਜੋ ਇਹ ਵਿਆਹ ਜਿਹੜਾ ਦਿਹਾੜਾ ਬਾਬਾ ਜੀ ਦਾ, ਇਹ ਆਪਾਂ ਖੁਸ਼ੀ ਖੁਸ਼ੀ ਵੱਧ ਤੋਂ ਵੱਧ ਰੌਣਕਾਂ ਨਾਲ ਮਨਾ ਸਕੀਏ। ਅਤੇ ਮੇਰੀ ਹੁੱਲੜਬਾਜ਼ੀਆਂ ਨੂੰ ਅਪੀਲ ਹੈ ਕਿ ਜਿਹੜੇ ਵਿਆਹ ਦੇ ਵਿੱਚ ਆ ਕੇ ਹੁੱਲੜਬਾਜ਼ੀ ਕਰਦੇ ਆ, ਅਮਨ ਕਾਨੂੰਨ ਨੂੰ ਆਪਣੇ ਹੱਥ 'ਚ ਲੈਂਦੇ ਆ, ਉਹਨਾਂ ਨੂੰ ਸਾਡੀ ਇਹੀ ਅਪੀਲ ਹੈ ਕਿ ਉਹ ਆਪਣਾ ਆਮ ਨਾਗਰਿਕ ਵਿੱਚ ਵਿਘਨ ਨਾ ਪਾਉਣ, ਤਾਂ ਜੋ ਇਹ ਜਿਹੜਾ ਪਵਿੱਤਰ ਦਿਹਾੜਾ ਆ ਇਹ ਆਪਾਂ ਅਮਨ ਅਮਾਨ ਨਾਲ ਖੁਸ਼ੀਆਂ ਖੇੜਿਆਂ ਨਾਲ ਮਨਾ ਸਕੀਏ। ਮੈਂ ਫਿਰ ਦੁਬਾਰਾ ਤੋਂ ਬਟਾਲਾ ਨਿਵਾਸੀਆਂ ਨੂੰ ਅਤੇ ਇਲਾਕੇ ਦੀ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਧੰਨਵਾਦ।